ਸੋ ਦੋਸਤੋ, ਸਰਬ ਰਾਮ ਨਾਲ ਆਪਾਂ ਗੱਲਬਾਤ ਜਾਰੀ ਰੱਖਦੇ ਹਾਂ ਤੇ ਬਹੁਤ ਜ਼ਿੰਦਗੀ ਦੇ ਤਜਰਬੇ ਜਿਹੜੇ ਸਰਬ ਰਾਮ ਨੇ ਜਿਹੜੇ ਹੰਢਾਏ ਨੇ, ਹਨਾ। ਸਰਬ, ਟੂਰਨਾਮੈਂਟਾਂ ਤੇ ਜਾਂਦੇ ਹੋ, ਸੱਦਦੇ ਅਗਲੇ, ਹਨਾ?
ਹਾਂਜੀ।
ਉੱਥੇ ਗਿਆਂ ਨੂੰ ਕਈ ਵਾਰੀ ਓਨਾ ਨਹੀਂ ਮਿਲਦਾ ਮਾਨ ਤਾਨ।
ਹਾਂਜੀ।
ਜਾਂ ਜਿੰਨੀ ਗੱਲ ਹੁੰਦੀ ਹੈ ਉਨੀ ਜਾਣੀ ਕਿ ਮਿਹਨਤਾਨਾ ਮਿਲਦਾ ਨਹੀਂ, ਹਨਾ?
ਹਾਂਜੀ।
ਹੋਇਆ ਕਦੇ ਇਸ ਤਰ੍ਹਾਂ ਦਾ ਕੁਛ?
ਹੋਇਆ ਜੀ, ਕਈ ਕਈ ਟੂਰਨਾਮੈਂਟਾਂ ਤੇ ਹੋਇਆ ਜੀ, ਪਰ ਮੈਂ ਨਾਂ ਨਹੀਂ ਲੈ ਸਕਦਾ ਜੀ। ਤੇ ਜੀ ਕਈ ਸੱਦ ਲੈਂਦੇ ਜੀ, 200-300 ਰੁਪਏ ਹੀ ਦਿੰਦੇ ਜੀ। ਜੀ ਮੇਰੇ ਹੋਰ ਬਾਈ ਰੁਪਿੰਦਰ ਵਰਗਿਆਂ ਨੇ ਆਖਿਆ ਹੋਇਆ ਜੀ ਵੀ ਪੈਸੇ ਪਿੱਛੇ ਨਹੀਂ ਭੱਜਣਾ ਜੀ, ਵੀ ਆਪਦੀ ਕਲਾ ਵਿਖਾਉਣੀ ਹੈ ਜੀ, ਵੀ ਆਪਦੀ ਕਲਾ ਵਿਖਾਏਗਾ ਨਾ ਜੀ, ਵੀ ਪੈਸਾ ਤਾਂ ਤੈਨੂੰ ਐਂ ਨਾਲ ਨਾਲ ਚੱਕੀ ਫਿਰੂ ਜੀ, ਪੈਸਾ ਤੇਰੇ ਆਪ ਪਿੱਛੇ ਆਊਗਾ, ਵੀ ਆਪਦੀ ਜੌਹਰ ਦਿਖਾਉਣਾ ਤੇ ਕਲਾ ਵਿਖਾਉਣੀ ਹੈ।
ਰੁਪਿੰਦਰ ਜਲਾਲ ਨੇ ਇਹ ਗੱਲ ਕਹੀ ਕਿ ਤੂੰ ਆਪਣੀ ਕਲਾ ਦਿਖਾ ਬਸ।
ਹਾਂਜੀ।
ਪੈਸਾ ਤੇਰੇ ਪਿੱਛੇ ਦੌੜੂ, ਤੂੰ ਪੈਸੇ ਪਿੱਛੇ ਨਾ ਜਾਈਂ ਕਦੇ।
ਹਾਂਜੀ।
ਸਹੀ ਗੱਲ ਹੈ ਉਹਨਾਂ ਦੀ, ਕਿਉਂਕਿ ਰੁਪਿੰਦਰ ਵਰਗੇ ਇੱਕ ਨਾਮੀ ਕਮੈਂਟੇਟਰ ਹੈ, ਉਹਨਾਂ ਨੇ ਦੁਨੀਆ ਗਾਹ ਲਈ।
ਹਾਂਜੀ।
ਹਨਾ? ਹੋਰ ਕਿਹੜੇ ਕਿਹੜੇ ਕਮੈਂਟੇਟਰ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਜਾਂ ਕੋਈ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਰਹਿੰਦਾ?
ਬਾਈ ਲੱਖੀ ਨੂੰ ਫੋਨ ਲਾ ਲਈਦਾ ਜੀ।
ਹਾਂ।
ਤੇ ਜਾਂ ਨਵੀਂ ਗੁੜੀ ਸਿੰਗਰ ਨੂੰ ਜੀ।
ਅੱਛਾ।
ਤੇ ਕਦੋਂ ਕਦੋਂ ਬਾਈ ਰੁਪਿੰਦਰ ਨੂੰ ਜੀ। ਅਮਰੀਕ ਵਰਗਾ ਨੰਬਰ ਹੀ ਹੈ ਨਹੀਂ ਮੇਰੇ ਕੋਲ।
ਅੱਛਾ।
ਹੋਰ ਤਾਂ ਕੋਈ ਚੱਕਰ।
ਲੱਖੀ ਤਾਂ ਫਿਰ ਗੁਆਂਢੀ ਆ ਆਪਣਾ, ਹੈਂ?
ਹਾਂਜੀ।
ਉਹਦੇ ਪਿੰਡ ਵੀ ਜਾ ਜੂ ਆਉਂਦੇ ਹੋ?
ਹਾਂਜੀ, ਪਿੰਡ ਵਿੱਚ ਦੀ ਬਥੇਰੀ ਵਾਰੀ ਗਿਆ।
ਅੱਛਾ, ਕਦੇ ਐ ਹੋਇਆ ਕਿ ਲੱਖੀ ਨੇ ਜਾਂ ਹੋਰ ਕਿਸੇ ਕਮੈਂਟੇਟਰ ਨੇ ਕਿਹਾ ਹੋਵੇ, ਮੈਂ ਅੱਜ ਉੱਥੇ ਟੂਰਨਾਮੈਂਟ ਤੇ ਚੱਲਿਆ, ਸਰਬ ਤਿਆਰ ਰਹੀਂ, ਮੈਂ ਤੈਨੂੰ ਨਾਲ ਲੈ ਕੇ ਚੱਲੂੰ?
ਉਹ ਜੀ ਉਸਤਾਦ ਆ ਮੇਰਾ ਜੀ, ਉਹ ਤਾਂ ਬਥੇਰਾ ਕਹਿੰਦਾ ਜੀ ਮੈਨੂੰ।
ਅੱਛਾ।
ਵੀ ਮੇਰੇ ਨਾਲ ਚੱਲਿਆ ਕਰ ਜੀ, ਮੈਂ ਆਪ ਹੀ ਨਹੀਂ ਜਾਂਦਾ ਜੀ।
ਅੱਛਾ।
ਕਈ ਕਈ ਵਾਰ ਜੀ ਮੈਨੂੰ ਕਹਿੰਦਾ ਹੁੰਦਾ ਜੀ, ਉਹ ਫੋਨ ਲਾ ਲੈਂਦਾ ਜੀ ਮੈਨੂੰ, ਵੀ ਉਹਨਾਂ ਨੂੰ ਪਤਾ ਨਾ ਜੀ ਇਹਦਾ ਡੈਡੀ ਹੈ ਨਹੀਂ ਜੀ, ਉਹਨਾਂ ਨੂੰ ਆਪ ਹੀ ਪਤਾ ਜੀ ਵੀ ਇਕੱਲਾ ਹੀ ਹੈ ਜੀ ਘਰ ਚ ਕਮਾਉਣ ਵਾਲਾ। ਉਹ ਕਹਿੰਦੇ ਆ ਵੀ ਤੂੰ ਨਾਲ ਚੱਲਿਆ ਕਰ ਸਾਡੇ, ਮੈਂ ਆਪ ਹੀ ਨਹੀਂ ਜਾਂਦਾ ਜੀ।
ਕੀ ਸੁਨੇਹਾ ਹੋਰ ਸਾਡੇ ਸਰੋਤਿਆਂ ਲਈ ਲੈ ਕੇ ਆਏ ਹੋ ਕਿ ਕਮੈਂਟਰੀ ਦੇ ਵਿੱਚ ਕੀ ਕੀ ਮੁਸ਼ਕਲਾਂ ਨੇ ਆਉਂਦੀਆਂ ਨੇ, ਕੀ ਕੀ ਜਿਹੜੀਆਂ ਤੰਗੀਆਂ ਸਹਿਣੀਆਂ ਪੈ ਰਹੀਆਂ ਨੇ ਸਰਬ ਰਾਮ ਨੂੰ?
ਇੱਕ ਜੀ ਐਂ ਆ ਜੀ, ਜਿਵੇਂ ਓਪਨ ਜੀ ਟੂਰਨਾਮੈਂਟ ਕਰਾਉਂਦੇ ਆ ਜੀ, ਰੁਪਿੰਦਰ ਬਾਈ ਨੇ ਕਹਿਣਾ ਜੀ, ਜਿੱਥੇ ਜੀ ਆਪਾਂ 12-1 ਵਜਾ ਦਿੰਦੇ ਆ ਜੀ, ਉਹਦੇ ਹਿਸਾਬ ਨਾਲ 9 ਜਾਂ 10 ਵਜੇ ਟੂਰਨਾਮੈਂਟ ਜੀ ਸਮਾਪਤ ਹੋਣਾ ਚਾਹੀਦਾ ਜੀ। ਵੀ ਖਿਡਾਰੀਆਂ ਨੇ ਆਪਦੇ ਘਰੇ ਜਾਣਾ ਹੁੰਦਾ ਜੀ, ਵੀ ਉਹਨਾਂ ਦੀ ਮਾਵਾਂ ਨੂੰ ਫਿਕਰ ਹੁੰਦਾ ਜੀ।
ਬਿਲਕੁਲ, ਮੈਂ ਵੀ ਰੁਪਿੰਦਰ ਦੀ ਇਹ ਗੱਲ ਬਹੁਤ ਵਾਰੀ ਟੂਰਨਾਮੈਂਟਾਂ ਤੇ ਸੁਣੀ ਹੈ ਕਿ ਜਿਹੜਾ ਖੇਡ ਖੇਡਦੇ ਖੇਡਦੇ ਬਹੁਤ ਲੇਟ ਹੋ ਜਾਂਦੇ ਆ, ਹਨੇਰਾ ਬਹੁਤ ਹੋ ਜਾਂਦਾ, ਖਿਡਾਰੀਆਂ ਨੇ ਦੂਰ ਜਾਣਾ ਹੁੰਦਾ।
ਹਾਂਜੀ।
ਤੇ ਬਹੁਤੇ ਸਾਡੇ ਪੰਜਾਬ ਦੇ ਨਾਮੀ ਖਿਡਾਰੀ ਹੈ ਜਿਹੜੇ ਉਹ ਹਾਦਸਿਆਂ ਦਾ ਸ਼ਿਕਾਰ ਹੋ ਗਏ।
ਹਾਂਜੀ।
ਇਹ ਦੇਰੀ ਦੇ ਕਾਰਨ। ਰੁਪਿੰਦਰ ਦੀ ਇਹ ਗੱਲ ਵਧੀਆ ਹੈ ਕਿ ਉਹ ਟਾਈਮ ਸਿਰ ਟੂਰਨਾਮੈਂਟ ਸਮਾਪਤ ਹੋਣ।
ਹਾਂਜੀ।
ਟਾਈਮ ਸਿਰ ਖਿਡਾਰੀ ਘਰਾਂ ਨੂੰ ਜਾਣ।
ਤੇ ਇਨਾਮਾਂ ਦੀ ਗੱਲ ਕਰੀਏ, ਕਿੰਨੇ ਕੁ ਇਨਾਮ ਸਰਬ ਰਾਮ ਦੇ ਕੋਲ ਨੇ ਮਿਲੇ ਟੂਰਨਾਮੈਂਟਾਂ ਚੋਂ ਸਨਮਾਨ?
ਮੈਨੂੰ ਜੀ ਧੂਰਕੋਟ ਪਿੰਡ ਆ ਜੀ, ਧੂਰਕੋਟ ਰਨ ਸੀ ਮੋਗੇ 'ਚ ਜੀ। ਉੱਥੇ ਜੀ ਮੈਨੂੰ 21,000 ਰੁਪਇਆ ਦਿੱਤਾ ਜੀ ਵਿਸ਼ੇਸ਼ ਸਨਮਾਨ ਜੀ, ਤੇ 6 ਫੁੱਟਾ ਕੱਪ ਦਿੱਤਾ ਜੀ ਮੈਨੂੰ ਉੱਥੇ ਜੀ ਲਹਿਰੇ ਜੀ। ਤੇ ਹੋਰ ਜੀ ਮੇਰੇ ਕਈ ਕਈ ਥਾਂ ਤੇ ਸਨਮਾਨ ਹੋਇਆ ਜੀ, ਆਪਣੇ ਬਾਈ ਭੁੱਚੋ ਵਾਲਿਆਂ ਨੇ ਵੀ ਕੀਤੇ ਜੀ ਮੇਰੇ ਸਨਮਾਨ।
ਸੋ ਦੋਸਤੋ, ਛੋਟੀ ਉਮਰੇ ਇੱਕ ਵਧੀਆ ਨਾਮ ਬਣਾਉਣ ਵਾਲਾ ਇਹ ਸਰਬ ਰਾਮ, ਮੈਂ ਤਾਂ ਅਪੀਲ ਹੀ ਕਰਾਂਗਾ ਕਿ ਇਸ ਲੋੜਵੰਦ ਬੱਚੇ ਦੀ ਮਦਦ ਕਰਨੀ ਚਾਹੀਦੀ ਹੈ। ਮਦਦ ਇਹ ਨਹੀਂ ਕਿ ਇਹਨੂੰ ਇਕੱਲੇ ਰੁਪਈਏ ਹੀ ਦਿੱਤੇ ਜਾਣ, ਇਹਨੂੰ ਮੌਕਾ ਦਿੱਤਾ ਜਾਵੇ, ਇਹਨੂੰ ਪੜ੍ਹਾਈ ਦਾ ਮੌਕਾ ਦਿੱਤਾ ਜਾਵੇ, ਇਹਨੂੰ ਇੱਕ ਚੰਗੇ ਕਮੈਂਟੇਟਰ ਦੇ ਗੁਣ ਮਿਲਣ, ਇਹੋ ਜਿਹੀ ਅਕੈਡਮੀ ਮਿਲੇ ਜਾਂ ਖੇਡਾਂ ਦੇ ਜਿਹੜੀਆਂ ਅਕੈਡਮੀਆਂ ਉਹਨਾਂ ਦੇ ਵਿੱਚ ਪਾਇਆ ਜਾਵੇ, ਕਿਉਂਕਿ ਇੱਕ ਕਬੱਡੀ ਦਾ ਖਿਡਾਰੀ ਵੀ ਹੈ ਇਹ, ਪਰ ਘਰ ਦੇ ਕੁਝ ਹਾਲਾਤ ਇਹੋ ਜਿਹੇ ਹੋ ਗਏ, ਪਿਤਾ ਦੀ ਮੌਤ ਹੋ ਚੁੱਕੀ ਹੈ, ਪਰਿਵਾਰ ਦੇ ਵਿੱਚ ਸਭ ਤੋਂ ਵੱਡਾ ਹੈ, ਉਮਰ 14 ਸਾਲ ਦੀ ਹੈ ਔਰ ਘਰ ਨੂੰ ਚਲਾਉਣ ਲਈ ਇਹਨੂੰ ਜਿਹੜਾ ਬਹੁਤ ਔਖਾ ਹੋਣਾ ਪੈ ਰਿਹਾ ਹੈ, ਪਰ ਕਲਾ ਇਹਦੇ ਵਿੱਚ ਬਹੁਤ ਹੈ। ਇਸ ਕਲਾ ਦੀ ਬਖਸ਼ਿਸ਼ ਪ੍ਰਮਾਤਮਾ ਨੇ ਇਹਨੂੰ ਦਿੱਤੀ ਹੈ ਤੇ ਕਲਾ ਦੇ ਕਰਕੇ ਹੀ ਅੱਜ ਇਹ ਆਪਣੇ ਰੂਬਰੂ ਹੈ, ਕਿਉਂਕਿ ਜੇ ਇਹਦੇ 'ਚ ਇਹ ਕਲਾ ਨਾ ਹੁੰਦੀ ਤਾਂ ਅੱਜ ਇਹ ਗੱਲਬਾਤ ਨਾ ਹੁੰਦੀ, ਜੇ ਇਹ ਗੱਲਬਾਤ ਨਾ ਹੁੰਦੀ ਤਾਂ ਇਸ ਬੱਚੇ ਦਾ ਹੌਸਲਾ ਨਾ ਵੱਧਦਾ, ਹਨਾ। ਸੋ ਦੋਸਤੋ, ਮੈਂ ਇਹੀ ਕਹਾਂਗਾ, ਕਿਸੇ ਵੀ ਪਿੰਡ ਦੇ ਵਿੱਚ ਟੂਰਨਾਮੈਂਟ ਹੋਵੇ ਤਾਂ ਇਹਨੂੰ ਜ਼ਰੂਰ ਸੱਦਾ ਦਿਆ ਕਰੋ, ਜ਼ਰੂਰ ਮੌਕਾ ਦਿਆ ਕਰੋ। ਸਰਬ ਰਾਮ, ਇੱਕ ਵਾਰੀ ਆਪਦਾ ਨਾਮ, ਪਤਾ ਤੇ ਮੋਬਾਈਲ ਨੰਬਰ ਸਾਡੇ ਸਰੋਤਿਆਂ ਨੂੰ ਦੱਸ।
ਜੀ ਨੰਬਰ ਤਾਂ ਹੈਗਾ ਜੀ 75099 ਜੀ 68731 ਜੀ, 75099 68731।
ਤੇ ਪਿੰਡ ਚੱਕ ਫਤਿਹ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਇਸ ਨੰਬਰ ਤੇ ਦੋਸਤੋ ਤੁਸੀਂ ਸੰਪਰਕ ਕਰ ਸਕਦੇ ਹੋ ਇਸ ਨਾਲ। ਤੇ ਜਾਂਦੇ ਜਾਂਦੇ ਥੋੜ੍ਹਾ ਜਿਹਾ ਕਮੈਂਟਰੀ ਦਾ ਹੋਰ ਸਾਨੂੰ ਸੁਣਾ ਦਿਓ।
ਸਾਡੇ ਵਾਲਿਆ ਉਧਰ ਵੇਖ, ਅੱਜ ਖੜਕਾ ਦੜਕਾ ਹੋਣਾ, ਜਿਹੜੇ ਹਿਸਾਬ ਨਾਲ ਮੇਲਾ ਚੱਲਦਾ, ਜਿਹੜੇ ਹਿਸਾਬ ਨਾਲ ਸਾਡੇ ਵਾਲਿਆ ਮੈਚ ਆਣਾ, ਵੀ ਢੇਰੀਆਂ ਚਾਰ ਚਾਹੀਦੀਆਂ, ਉਹ ਢੇਰੀਆਂ ਚਾਰ ਚਾਹੀਦੀਆਂ। ਉਹ ਰੇਡ ਸਾਡੇ ਵਾਲਿਆ ਕੌਣ ਪਾਉਣ ਆ ਗਿਆ, ਇਹਦਾ ਦੋਦੜਾ ਭਾਦੜਾ ਪਿੰਡ ਆ, ਇਹ ਸੋਨੀ ਆ ਸਾਡੇ ਵਾਲਿਆ। ਮੈਂ ਯਾਰ ਬਣਾਏ, ਰਿਕਾਰਡ ਬਣਾਏ, ਚੋਟੀ ਚੋਟੀ ਦੇ ਜਾਫੀਆਂ ਦੇ ਹੱਥ ਖੜ੍ਹੇ ਕਰਵਾਏ, ਮੇਲ ਮੇਲ ਰੇਡਾਂ ਜਦੋਂ ਪਾਵੇ, ਭਾਦੜੇ ਦਾ ਸੋਨੀ ਯਾਰੋ, ਗਰਾਊਂਡਾਂ 'ਚ ਲੱਗੇ ਨ੍ਹੇਰੀ ਜਿਹੀ ਆਈ ਆ। ਓਏ ਭਾਦੜੇ ਦੇ ਸੋਨੀ ਨੇ ਯਾਰੋ, ਉਹ ਦੁਨੀਆ ਨਚਾਈ ਆ। ਭਾਦੜੇ ਦੇ ਸੋਨੀ ਨੇ ਯਾਰੋ, ਉਹ ਫੈਟ ਵੀ ਬਣਾਈ ਆ। ਕਾਲੇ ਸੰਘਿਆਂ ਵਾਲਾ ਇੱਕ ਪਾਸੇ, ਉਹ ਸਾਡੇ ਵਾਲਿਆ ਮਾਰੇ ਪੁੱਠੇ ਸਿੱਧੇ ਦਾਅ, ਇਹਦਾ ਅੜਬ ਸੁਭਾਅ। ਓਏ ਸ਼ਨੀ ਦੇਖੀਂ ਮਾੜਾ ਜਿਹਾ ਵੇਖੀਂ ਸਾਡੇ ਵਾਲਿਆ ਵੇਖੀਂ। ਓਏ ਪਤੰਦਰ ਨੇ ਪਾਣੀ ਵਾਲਾ ਜਹਾਜ਼ ਹੀ ਬਣਾਤਾ, ਓਏ ਕਿਸ਼ਤੀ ਬਣਾਤੀ ਸਾਡੇ ਵਾਲਿਆ। ਆਹ ਕਿੱਥੇ ਰੁਕਦਾ, ਇਹ ਬੜਾ ਫੁਰਤੀਲਾ, ਇਹਦਾ ਦੋਧੜਾ ਭਾਦੜਾ ਪਿੰਡ ਆ, ਇਹ ਮਾਨਸੇ ਚੋਂ ਚੱਲ ਕੇ ਆਇਆ। ਇਹ ਆ ਸੋਨੀ ਸਾਡੇ ਵਾਲਿਆ, ਰੇਡ ਪਾ ਕੇ ਵਾਪਸ ਜਾਂਦਾ ਹੋਇਆ।
ਸੋ ਬਹੁਤ ਬਹੁਤ ਧੰਨਵਾਦ ਇਸ ਬੱਚੇ ਦਾ, ਬੜਾ ਹੌਸਲਾ, ਬੜੀ ਕਲਾ ਹੈ ਇਹਦੇ ਵਿੱਚ। ਉਮੀਦ ਹੈ ਕਿ ਅੱਜ ਦੀ ਇਹ ਗੱਲਬਾਤ ਤੁਹਾਨੂੰ ਦੋਸਤੋ ਬਹੁਤ ਪਸੰਦ ਆਈ ਹੋਵੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਹੋ ਸਕੇ ਤਾਂ ਇਸ ਬੱਚੇ ਨੂੰ ਹੌਸਲਾ ਦਿਓ, ਇਹਨੂੰ ਆਪਣੇ ਪਿੰਡਾਂ ਦੇ ਵਿੱਚ ਹੋਣ ਵਾਲੇ ਟੂਰਨਾਮੈਂਟਾਂ ਵਿੱਚ ਸੱਦਾ ਪੱਤਰ ਅਤੇ ਸਨਮਾਨ ਦੇਣਾ ਬਣਦਾ ਹੈ। ਸੋ ਬਹੁਤ ਬਹੁਤ ਧੰਨਵਾਦ, ਸ਼ਾਬਾਸ਼ ਬਾਈ।